ਲੈ ਤਾਂ ਵੇਖ ਲਾ, ਧੁੱਪ ਕਿੱਡੀ ਸੋਹਣੀ ਲੱਗੀ ਆ। ਅਸੀਂ ਐਵੇਂ ਅੰਦਰੇ ਬੈਠੇ ਰਹਿੰਦੇ ਆ। ਹਾਏ ਹਾਏ।
ਕਿੰਨਾ ਕਚਰਾ ਜਿਹਾ ਪਾਇਆ ਨਾ ਕੋਠੇ ਦੇ ਉੱਤੇ, ਹਨਾ? ਚਾਰ ਚੁਫੇਰੇ ਕਿੰਨਾ ਖਲਾਰਾ ਪਿਆ ਮੰਮੀ।
ਚੱਲ ਆ ਜਾ, ਉਧਰ ਆ ਜਾ ਮੰਜੇ ਤੇ।
ਮੰਮੀ, ਬੂਟੇ ਵੇਖ ਕਿੱਡੇ ਕਿੱਡੇ ਵੱਡੇ ਹੋ ਗਏ ਆ। ਜੇ ਮੇਰੇ ਕੋਲ ਨੀ ਘਰੋਂ ਕੰਮ ਟਾਈਮ ਲੱਗਦਾ ਪਾਣੀ ਪਾਉਣ ਦਾ, ਤੇ ਤੁਸੀਂ ਵੀ ਨੀ ਪਾਉਂਦੇ, ਸਾਰਾ ਦਿਨ ਫੇਰੇ ਤੋਰੇ ਤੇ ਰਹਿੰਦੇ ਈ। ਕਮ ਸੇ ਕਮ ਇਹਨਾਂ ਨੂੰ ਪਾਣੀ ਤੇ ਪਾ ਦਿਆ ਕਰੋ ਵਿਚਾਰੇ।
ਪਾਣੀ ਕੀ ਪਾਉਣਾ ਵਾ, ਚੜ੍ਹ ਨੀ ਹੁੰਦਾ ਤਾਂ। ਮੇਰੇ ਤਾਂ ਗੋਡੇ ਪੀੜ ਕਰਦੇ, ਖਾਲੀ ਮਸਾਂ ਚੜ੍ਹਦੀ ਤੇ ਬਾਲਟੀ ਲੈ ਕੇ ਮੈਂ ਕਿੱਥੋਂ ਚੜ੍ਹਨਾ?
ਤੇ ਥੋੜਾ ਫਿਰ ਤੁਰ ਘੱਟ ਲਿਆ ਕਰ। ਹਾਂ, ਕੋਈ ਗੱਲ ਨੀ, ਚੜ੍ਹ ਜਾਈਦਾ ਵਾ। ਕਿੰਨਾ ਸੋਹਣਾ ਮਾਹੌਲ ਚਾਲ ਆ ਨਾ ਮੰਮੀ, ਮੈਂ ਤੇ ਐਵੇਂ ਥੱਲੇ ਬੈਠੀ ਰਹਿੰਦੀ ਸੀਗੀ। ਮੰਮੀ, ਤੁਸੀਂ ਮੈਨੂੰ ਧੱਕਾ ਦੇਣ ਲੱਗੇ ਸੀਗੇ?
ਹਾਏ ਹਾਏ, ਮੈਂ ਤੈਨੂੰ ਧੱਕਾ ਕਿਉਂ ਦੇਣਾ? ਤੂੰ ਠਾਂਹ ਨੂੰ ਲਮਕੀ ਆ, ਮੈਂ ਕਿਤੇ ਚੱਕਰ ਨਾ ਆ ਜੇ ਤੈਨੂੰ, ਡਿੱਗ ਨਾ ਜਾਵੇਂ, ਮੈਂ ਤੈਨੂੰ ਫੜਨ ਡਈ ਆ।
ਹਾਂ।
ਉਧਰ ਮੰਜੀ ਦੇ ਉੱਤੇ ਬਹਿ ਹੋ ਕੇ।
ਐਦਾਂ ਚੱਕਰ ਕਿੱਦਾਂ ਆ ਜਾਊਗਾ ਮੈਨੂੰ? ਮੈਂ ਤਾਂ ਚੰਗੀ ਭਲੀ ਖਲੋਤੀ ਆ। ਚੱਕਰ ਵੀ ਕੋਈ ਆਉਂਦਾ, ਐਦਾਂ ਆਉਂਦਾ ਬੰਦੇ ਨੂੰ? ਉਹ ਹੇਠੋਂ ਆ ਗਈ ਆ, ਉੱਤੇ ਖਲੋਤੀ ਕੋਠੇ ਦੇ, ਤੁਸੀਂ ਆਂਦੇ ਚੱਕਰ ਆ ਜਾਊਗਾ।
ਨੀ ਖਲੋਣ ਦਾ ਵੀ ਕੋਈ ਤਰੀਕਾ ਹੋਣਾ ਵਾ, ਹੋਣਾ ਚਾਹੀਦਾ ਵਾ। ਤੂੰ ਤਾਂ ਠਾਂਹ ਨੂੰ ਲਮਕਣ ਡਈ ਆ, ਜੇ ਡਿੱਗ ਜੇ ਤੇ ਮੈਂ ਤੈਨੂੰ ਕਿੱਥੋਂ ਉਹ ਗੱਲ ਫੜ ਲੈਣਾ ਏਡੀ ਛੇਤੀ ਜਾ ਕੇ। ਜਾ ਉਧਰ ਮੰਜੀ ਤੇ ਹੋ ਕੇ ਬਹਿ, ਪੁੱਠੇ ਕੰਮ ਨਾ ਕਰਿਆ ਕਰ।
ਮੰਜੀ ਤੇ ਬਹਿ, ਪਹਿਲਾਂ ਥੱਲਿਓਂ ਆਂਦੇ ਸੀ ਉੱਪਰ ਕੋਠੇ ਤੇ ਆ ਜਾ, ਤੇ ਹੁਣ ਆਂਦੀ ਮੰਜੀ ਤੇ ਬਹਿ।
ਕਿੱਡਾ ਵਧੀਆ ਮੌਕਾ ਸੀਗਾ, ਇੱਕ ਪਾਸੇ ਸਿਆਪਾ ਖਾਨਾ ਗਵਾਂਢੀ ਚੜ੍ਹ ਗਏ ਤੇ ਦੂਜੇ ਪਾਸੇ ਦੁਕਾਨ ਵਾਲਿਆਂ ਨੇ ਕੈਮਰੇ ਲਾਏ। ਮੇਰੀ ਤੇ ਕੀਤੀ ਕਰਾਈ ਖੂਹ 'ਚ ਪਾ ਕੇ ਰੱਖ ਦਿੱਤੀ ਆ। ਛੱਡਣਾ ਤੇ ਮੈਂ ਵੀ ਨੀ ਤੈਨੂੰ। ਜਿਹੜੀ ਮੈਂ ਗੱਲ ਮਨ 'ਚ ਇੱਕ ਵਾਰੀ ਧਾਰ ਲਾਂ ਨਾ, ਉਹ ਵੀ ਮੈਂ ਪੂਰੀ ਕਰਕੇ ਛੱਡਦੀ ਆ। ਮੇਰਾ ਵੀ ਨਾਂ ਪੁਸ਼ਪਾ ਵਾ, ਯਾਦ ਕਰੀਂ, ਬਣਨਾ ਤੇਰਾ ਵੇਖੀਂ ਕੀ ਆ।
ਮੰਮੀ, ਆ ਜਾਓ ਇੱਥੇ, ਕੀ ਸੋਚੀ ਜਾਂਦੇ ਈ ਓ?
ਸੋਚਣਾ ਸਾਚਣਾ ਕੀ ਆ, ਮੈਂ ਤਾਂ ਉਹ ਨਿੱਕੇ ਗਮਲੇ ਵੇਖਣ ਡਈ ਸੀ ਤੇ ਉਹ ਵੀ ਕਿੱਦਾਂ ਸੁੱਕੇ ਆ ਤੇ ਬੂਟੇ ਵੀ ਸੁੱਕਦੇ ਜਾਣ ਡਏ ਆ। ਤੇ ਤੂੰ ਹੀ ਨਹੀਂ ਤੇ ਕਿਸੇ ਥੋੜਾ ਥੋੜਾ ਪਾਣੀ ਚਾੜ੍ਹ ਕੇ ਤੇ ਉੱਤੇ ਪਾਇਆ ਕਰ ਹੌਲੀ ਹੌਲੀ। ਪੌੜੀਆਂ ਚੜ੍ਹਨੀਆਂ ਵੀ ਆਂਦੇ ਇਹੋ ਜਿਹੇ ਹਾਲਾਤ ਚੰਗੀਆਂ ਹੁੰਦੀਆਂ ਵਾ।
ਉਹ ਕੋਈ ਨੀ ਮਾਤਾ, ਪੈ ਜਾਊਗਾ ਪਾਣੀ, ਮੈਂ ਪਾਣੀ ਪਾ ਦੂੰਗੀ। ਇਹ ਕਿਹੜੀ ਗੱਲ ਕੀਤੀ ਆ, ਅੱਗੇ ਕਿਹੜਾ ਮੈਂ ਘਰ ਦਾ ਸਾਰਾ ਕੰਮ ਨਹੀਂ ਕਰਦੀ। ਤੁਸੀਂ ਤੇ ਨਾ ਓਦਾਂ ਮੈਨੂੰ ਵੈਸੇ ਜਾਣ ਕੇ ਹੀ ਕੋਠੇ ਦੇ ਉੱਤੇ ਲੈ ਆਈ ਓ। ਮੈਂ ਕੀ ਕਰਨਾ ਸੀ ਕੋਠੇ ਦੇ ਉੱਤੇ? ਧੁੱਪ ਗੋਡੇ ਗੋਡੇ ਆ, ਹੁਣ ਤੇ ਮੌਸਮ ਬਦਲ ਗਿਆ ਵਾ, ਇੰਨੀ ਧੁੱਪੇ ਥੋੜੀ ਬੈਠਾ ਜਾਂਦਾ ਵਾ।
ਨੀ ਚੱਲ ਧੁੱਪੇ ਬੰਦਾ ਭਾਵੇਂ ਨਾ ਵੀ ਬਵੇ, ਫੇਰ ਵੀ ਬਾਹਰ ਦੀ ਹਵਾ ਲੈਣੀ ਚਾਹੀਦੀ ਆ। ਘੜੀ ਪਲ ਬੰਦਾ ਫਿਰੇ ਤੁਰੇ। ਹੁਣ ਵੇਖ ਕਿੰਨੀ ਦੁਨੀਆ ਆਲੇ ਦੁਆਲੇ ਦਿਖਣ ਡਈ ਆ ਤੇ ਅੰਦਰ ਕੀ ਆ?
ਆਪਣੀਆਂ ਹੀ ਸੋਚਾਂ ਸੋਚਦੇ ਰਹੀਦਾ ਵਾ। ਵੇਖ ਆਹ ਕਿੱਡੇ ਸੋਹਣੇ ਕਬੂਤਰ ਰੱਖੇ ਗਵਾਂਢੀਆਂ ਨੇ। ਬੰਦਾ ਆਸੇ ਪਾਸੇ ਵੇਖੇ, ਸੌ ਬੰਦੇ ਦਾ ਮਨ ਹੋਰ ਤੇ ਪੈਂਦਾ ਵਾ।
ਮੰਮੀ, ਓਦਾਂ ਵੇਖ ਲਾ, ਪਰਿੰਦੇ ਵੀ ਕਿੱਡੇ ਸੋਹਣੇ ਲੱਗਦੇ ਆ ਨਾ। ਇਹਨਾਂ ਨੂੰ ਕੋਈ ਟੈਨਸ਼ਨ ਤੇ ਨਹੀਂ ਹੁੰਦੀ, ਤੇ ਸਾਡੀ ਜ਼ਿੰਦਗੀ ਟੈਨਸ਼ਨਾਂ ਨਾਲ ਭਰੀ ਆ। ਅਸੀਂ ਕਦੀ ਕਿਸੇ ਨਾਲ ਧੋਖਾ, ਬੇਈਮਾਨੀ, ਕਈ ਕੀ ਕੁਛ ਨਹੀਂ ਕਰਦੇ ਅਸੀਂ ਜ਼ਿੰਦਗੀ ਜੀਣ ਵਾਸਤੇ। ਇਹ ਸਗੋਂ ਆਜ਼ਾਦ ਵਾ, ਇਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੁੰਦਾ।
ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ। ਜਿਹੜੀ ਤੇਰੀ ਹਾਲਾਤ ਵਾ ਨਾ ਜਿੱਦਾਂ ਦੀ, ਇਹ ਧੋਖੇਬਾਜ਼ੀਆਂ ਵਾਲੀਆਂ ਨਾ ਗੱਲਾਂ ਕਰਿਆ ਕਰ। ਉਹੋ ਜਿਹਾ ਫਿਰ ਬੱਚੇ ਤੇ ਅਸਰ ਪੈਂਦਾ ਵਾ। ਜੋ ਅਸੀਂ ਦਿਮਾਗ 'ਚ ਸੋਚਾਂਗੇ ਨਾ, ਫਿਰ ਉਹੀ ਗਾੜੀ ਸਾਡੇ ਨਾਲ ਹੁੰਦਾ ਵਾ। ਐਵੇਂ ਨਾ ਉਲਟੇ ਸਿੱਧੀਆਂ ਸੋਚਾਂ ਨਾ ਸੋਚਿਆ ਕਰ, ਚੰਗੀਆਂ ਚੰਗੀਆਂ ਸੋਚਿਆ ਕਰ ਤੇ ਖੁਸ਼ ਰਿਹਾ ਕਰ।
ਮੰਮੀ, ਜਦੋਂ ਕੰਮ ਹੀ ਏਦਾਂ ਦੇ ਹੋਏ ਹੋਣ ਨਾ ਜ਼ਿੰਦਗੀ 'ਚ, ਸੋਚਾਂ ਤੇ ਆਪੇ ਆ ਹੀ ਜਾਂਦੀਆਂ ਵਾ। ਤੇ ਨਾਲੇ ਇਹ ਜਿਹੜੀਆਂ ਗੱਲਾਂ ਵਾ ਨਾ, ਇਹ ਦਿਮਾਗ 'ਚੋਂ ਨਹੀਂ ਨਿਕਲਣ ਵਾਲੀਆਂ ਤੇ ਨਾ ਨਿਕਲਣੀਆਂ ਹੀ ਆ, ਚਾਹੇ ਮੈਂ 100 ਵਾਰੀ ਭੁਲਾਵਾਂ। ਤੁਸੀਂ ਭਾਵੇਂ ਸਭ ਕੁਝ ਭੁਲਾਤਾ ਹੋਵੇ, ਮੈਂ ਨਹੀਂ ਭੁਲਾ ਸਕਦੀ।
ਨਹੀਂ, ਜਿਹੜੀਆਂ ਪਿਛਲੀਆਂ ਗੱਲਾਂ ਨਾ, ਉਹਨਾਂ ਨੂੰ ਬਾਰ-ਬਾਰ ਨਹੀਂ ਚੇਤੇ ਕਰੀਦਾ। ਮਿੱਟੀ ਪਾ ਹੁਣ ਤੇ ਗਾੜੀ ਆਉਣ ਵਾਲੀ ਜ਼ਿੰਦਗੀ ਬਾਰੇ ਸੋਚ। ਗਾੜੀ ਤੇਰੀ ਜ਼ਿੰਦਗੀ 'ਚ ਖੁਸ਼ੀਆਂ ਆਉਣ ਡਈਆਂ ਵਾ।
ਮੰਮੀ, ਖੁਸ਼ੀਆਂ ਵੀ ਪਰਿਵਾਰ ਨਾਲ ਹੀ ਸੋਹਣੀਆਂ ਲੱਗਦੀਆਂ ਵਾ। ਜਦੋਂ ਪਰਿਵਾਰ ਨਹੀਂ ਨਾ ਕੋਲ, ਤੇ ਖੁਸ਼ੀਆਂ ਵੀ ਖਾਲੀ ਖਾਲੀ ਲੱਗਦੀਆਂ ਵਾ।
ਨਹੀਂ, ਐਵੇਂ ਨਾ ਇੱਥੇ ਅਵਾ ਤਵਾ ਨਾ ਬੋਲੀ ਜਾ। ਜੇ ਤੇਰਾ ਨਹੀਂ ਨਾ ਕੋਠੇ ਤੇ ਮਨ ਲੱਗਣ ਡਿਆ, ਤੇ ਜਾ ਹੇਠਾਂ ਜਾ ਕੇ ਨਾ ਨਹਾ ਧੋ ਕੇ ਤੇ ਆਪਣੇ ਕਮਰੇ 'ਚ ਬਹਿ।
ਕਦੀ ਆਖ ਦਿੰਦੇ ਉੱਪਰ ਆ ਜਾ ਕੋਠੇ ਤੇ, ਤੇ ਹੁਣ ਆਖ ਦਿੰਦੀ ਥੱਲੇ ਚੱਲ ਜਾ। ਤੇਰਾ ਵੀ ਕੱਖ ਨਹੀਂ ਪਤਾ ਲੱਗਦਾ, ਤੇਰੇ ਤੇ ਆਖੇ ਨਹੀਂ ਲੱਗਣਾ ਚਾਹੀਦਾ। ਮੈਂ ਹੀ ਸ਼ਦੈਣ ਆ ਜਿਹੜੀ ਤੇਰੇ ਪਿੱਛੇ ਲੱਗ ਜਾਂਦੀ ਆ।
ਤੇ ਕੀ ਕਰਾਂ ਮੈਂ, ਜਦੋਂ ਦਾ ਤੈਨੂੰ ਲਿਆਂਦਾ ਵਾ, ਤੂੰ ਉਦੋਂ ਦੀ ਕਦੀ ਕੁਝ ਕਦੀ ਕੁਝ ਛੜੂ ਭੁੱਜੂ ਕਰੀ ਜਾਂਦੀ ਆ। ਲਿਆਂਦਾ ਤਾਂ ਤੈਨੂੰ ਮੈਂ ਜਿਹੜੇ ਕੰਮ ਲਈ ਸੀ, ਤੇ ਉਹ ਕੰਮ ਤੇ ਮੇਰਾ ਬਣਿਆ ਨਹੀਂ ਆ। ਹੁਣ ਮੈਂ ਤੇਥੋਂ ਕੀ ਕਰਾਉਣਾ ਵਾ? ਜਾ ਥੱਲੇ ਜਾ ਕੇ ਬਹਿ ਆਪਣੇ ਕਮਰੇ 'ਚ। ਹੁਣ ਫੇਰ ਕੋਈ ਵੇਖੂੰ ਸਕੀਮ ਘੜ ਕੇ, ਕਿਹੜੀ ਨੇਪਰੇ ਚੜ੍ਹਦੀ ਆ। ਮੈਂ ਤੇ ਜੋ ਸੋਚਦੀ ਆ, ਕੁਝ ਵੀ ਨਹੀਂ ਹੋਣ ਡਿਆ। ਪਤਾ ਨਹੀਂ ਕੀ ਚੱਕਰ ਵਾ, ਕਿਹਦੇ ਮੱਥੇ ਮੈਂ ਲੱਗ ਕੇ ਆਈ ਅੱਜ। ਮੈਂ ਨਹੀਂ ਚੱਲ ਕਿਸੇ ਪਾਸੇ ਲੱਗ ਜੇ ਤੇ ਫਾਹ ਵੱਢਿਆ ਜਾਵੇ, ਨਹੀਂ ਤੇ ਮੇਰੇ ਭਾ ਦਾ ਸਿਆਪਾ ਸਾਰੀ ਜ਼ਿੰਦਗੀ ਦਾ। ਚੱਲ ਮਨਾ, ਤੂੰ ਵੀ ਉੱਠ ਕੇ ਨਹਾ ਧੋ ਲੈ, ਟਾਈਮ ਹੋਇਆ।
ਸਰੀਰ ਦੁਖੀ ਜਾਣ ਡਿਆ ਈ ਉਹਦੇ, ਹਿੱਲਿਆ ਨਹੀਂ ਉਹ ਜਾਣ ਡਿਆ। ਕੱਲ ਤੇ ਜੁਗਾੜ ਹੋ ਗਿਆ ਸੀ, ਅੱਜ ਕੀ ਕਰੂੰਗਾ? ਦਿਨ ਚੜ੍ਹ ਜਾਂਦਾ ਵਾ ਤੇ ਜਾਨ ਮੁੱਕ ਜਾਂਦੀ ਆ। ਸਰੀਰ ਮਾਸਾ ਨਹੀਂ, ਆਸਾ ਨਹੀਂ ਉਹ ਕੰਮ ਕਰਨ ਡਿਆ, ਆਸਰਾ ਹੀ ਨਹੀਂ ਕਰਨ ਡਿਆ। ਕੀ ਕਰਾਂ ਹੁਣ?
ਆ ਲੋ ਚਾਹ ਡੱਫ ਲੋ, ਇਹਦੇ ਨਾਲ ਹੀ ਸ਼ਾਇਦ ਅੱਖਾਂ ਤੁਹਾਡੀਆਂ ਖੁੱਲ ਜਾਣ। ਮਿੱਠਾ ਵੀ ਗਾੜ੍ਹਾ ਪਾਇਆ ਵਾ। ਹੁਣ ਮੈਨੂੰ ਦੱਸੋ ਕਿ ਹੁਣ ਕਿੱਥੇ ਡਾਕਾ ਮਾਰਨਾ ਤੁਸੀਂ?
ਇਹ ਤੋਂ ਚੰਗਾ ਤੇ ਤੂੰ ਚਾਹ ਨਾ ਹੀ ਲੈ ਕੇ ਆਉਂਦੀ। ਸੱਤੀ ਸੱਤੀ ਤੂੰ ਮੈਨੂੰ ਗੱਲਾਂ ਸੁਣਾਤੀਆਂ ਵਾ। ਅਜੇ ਸੁੱਤਾ ਹੀ ਉੱਠਿਆ ਵਾਂ, ਕਿਤੇ ਸਵਾਦ ਨਾਲ ਵੀ ਬੋਲ ਲਿਆ ਕਰ।
ਸਵਾਦ ਨਾਲ ਤੇ ਮੈਂ ਤਾਂ ਬੋਲਾਂ ਜੇ ਸਵਾਦ ਦੇ ਕੰਮ ਕਰਦਾ ਹੋਵੇਂ ਤੇ। ਹਰ ਵੇਲੇ ਤੇ ਤੂੰ ਨਸ਼ੇ 'ਚ ਧੁੱਤ ਰਹਿਣਾ ਵਾ, ਤੈਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ ਕਰਨਾ। ਪਹਿਲਾਂ ਮੈਨੂੰ ਇਹ ਦੱਸ ਕਿ ਉੱਥੇ ਹੱਲਾਂ ਪਈਆਂ ਸੀ, ਉਹ ਆਪਣੀਆਂ ਕਿੱਥੇ ਗਈਆਂ ਵਾ?
ਖੜੀਆਂ ਕਿਸੇ ਨੇ ਮੰਗ ਕੇ।
ਉਹ ਕੌਣ ਲੈ ਗਿਆ ਸਵੇਰੇ ਸਵੇਰੇ? ਤੇ ਘਰ ਤੁਹਾਡੇ ਲਾਮੇ ਆਉਣ ਡੈ ਪਏ ਆ ਹੁਣ।
ਕਾਹਦਾ ਲਾਮਾ ਆ ਗਿਆ ਵਾ?
ਉਹ ਤਾਈ ਤੁਹਾਡੀ ਮੈਨੂੰ ਘਰ ਲਾਮਾ ਦੇ ਗਈ। ਤੁਸੀਂ ਉਹਦੇ ਕੋਲੋਂ, ਗੁਰਨਾਮ ਕੋਲੋਂ ਪੈਸੇ ਖੋਹ ਕੇ ਖੜੇ ਨਾ, ਅਗਲੀ ਮੈਨੂੰ ਸੌ ਸੌ ਗੱਲ ਸੁਣਾ ਕੇ ਗਈ ਆ ਉਹ।
ਉਹ ਮੈਂ ਖੋਹ ਕੇ ਨਹੀਂ ਖੜੇ, ਉਹ ਤੇ ਮੈਂ ਉਹ ਕੋਲੋਂ ਮੰਗ ਕੇ ਖੜੇ ਆ। ਮੈਂ ਕਿਹਾ ਮੈਂ ਤੈਨੂੰ ਦੇ ਦੂੰਗਾ।
ਮੈਨੂੰ ਵੀ ਪਤਾ ਜਿੰਨੇ ਕੁ ਤੁਸੀਂ ਮੰਗ ਕੇ ਖੜੇ ਆ। ਪਹਿਲਾਂ ਤਾਂ ਤੁਸੀਂ ਮੇਰੇ ਕੋਲ ਮੰਗਣ ਡਏ, ਫਿਰ ਮੇਰੀਆਂ ਕੰਨਾਂ ਦੀਆਂ ਵਾਲੀਆਂ ਲਾਹੁਣ ਲੱਗੇ। ਉਹ ਨੀ ਤੁਹਾਨੂੰ ਕੁਛ ਜੁੜਿਆ ਘਰੋਂ ਤੇ ਤੁਸੀਂ ਉਹਦੇ ਖੋਹ ਲਏ ਮੈਨੂੰ ਪੈਸੇ।
ਇਸੇ ਕਰਕੇ ਨਾ, ਇਸੇ ਕਰਕੇ ਤੂੰ ਕੁੱਟ ਖਾਨੀ ਓ ਮੇਰੇ ਕੋਲ। ਜਾ ਮੇਰੇ ਲਾਗੋਂ ਚੱਲ ਜਾ, ਚੰਗੀ ਗੱਲ ਈ ਓ। ਮੇਰਾ ਅੱਗੇ ਦਿਮਾਗ ਬੜਾ ਖਰਾਬ ਈ ਓ।
ਇਹ ਭੁੱਲ ਜਾਓ ਕਿ ਹੁਣ ਤੁਸੀਂ ਮੈਨੂੰ ਹੱਥ ਲਾ ਲੋਗੇ, ਕੁੱਟ ਲਿਓ। ਹੁਣ ਹੱਥ ਤੁਸੀਂ ਚੁੱਕ ਕੇ ਵੇਖਿਓ। ਹੁਣ ਤੇ ਅੱਗੇ ਉਧਰ ਧੱਕਾ ਮਾਰ ਕੇ ਮੈਨੂੰ ਚਲ ਗਏ ਨਾ, ਹੁਣ ਜੇ ਹੱਥ ਲਾਇਆ ਨਾ ਤਾਂ ਆਪਣਾ ਆਪ ਸੋਚ ਲਿਓ ਕਿ ਤੁਹਾਡਾ ਹਾਲ ਕੀ ਮੈਂ ਕਰੂੰਗੀ। ਅਗਲੀ ਮੈਨੂੰ ਕਹਿ ਗਈ ਆ ਕਿ ਜੇ ਇਹਨੇ ਅੱਗੇ ਤੋਂ ਗਾੜੀ ਏਦਾਂ ਦਾ ਕੰਮ ਕੀਤਾ ਨਾ, ਥਾਣੇ ਫੜਾਉਣਾ ਇਹਨੂੰ। ਮੈਂ ਤਾਂ ਕਹਿ ਤਾ, ਮੈਂ ਫੜਾ ਇਹਨੂੰ ਥਾਣੇ, ਤੇ ਮੇਰੇ ਤੋਂ ਸੌਖੀ ਹੋਰ ਕਿੰਨੇ ਹੋਣਾ ਜੇ ਇਹ ਪੁਲਿਸ ਵਾਲਾ ਲੈ ਜੂ ਇਹਨੂੰ ਫੜ ਕੇ ਤੇ।
ਤੇ ਫਿਰ ਤੂੰ ਹੀ ਕਰ ਦੇ ਫੋਨ ਥਾਣੇ, ਇੰਨੀ ਔਖੀ ਆ ਮੇਰੇ ਤੋਂ ਤੇ ਕਰ ਦੇ ਜਾ।
ਮੈਂ ਤੇ ਤੰਗ ਹੋ ਕੇ ਪੁਲਿਸ ਵਾਲੇ ਨੂੰ ਫੋਨ ਕਰਨਾ ਵਾ ਕਿ ਲੈ ਜਾਓ ਇਹਨੂੰ, ਅੰਦਰ ਦਓ ਤੇ ਮੈਂ ਵੀ ਸੌਖੀ ਹੋਵਾਂ। ਇਹ ਤੇ ਘਰ ਦਾ ਕੁਛ ਛੱਡਣ ਨਹੀਂ ਡਿਆ ਹੈਗਾ।
ਐਸੇ ਤੇਰੀ ਕਿਚ ਕਿਚ ਨੇ ਨਾ ਆਹ ਦਿਨ ਵਿਖਾਲਤਾ ਈ ਓ ਮੈਨੂੰ, ਨਸ਼ੇ ਕਰਨ ਲਾਤਾ ਈ ਓ। ਤੂੰ 24 ਘੰਟੇ ਜ਼ਬਾਨ ਮੂੰਹ 'ਚ ਪਾਉਂਦੀ ਨਹੀਂ, ਇਹ ਸਾਰੇ ਕਾਸੇ ਦੀ ਨਾ ਜ਼ਿੰਮੇਵਾਰ ਤੂੰ ਹੀ ਓ।
ਹਾਏ ਮੈਂ ਮਰ ਗਈ ਨੀ ਮੈਂ, ਹਾਏ ਰੱਬਾ, ਸੰਗਤ ਇਹ ਬੰਦੇ ਦੀ ਆਪਣੀ ਨਹੀਂ ਚੰਗੀ, ਯਾਰ ਬੇਲੀ ਇਹਦੇ ਆਪਣੇ ਨਹੀਂ ਚੰਗੇ, ਤੇ ਕਸੂਰ ਮੇਰਾ ਲਾਉਣ ਡਿਆ ਕਿ ਮੈਂ ਨਹੀਂ ਚੰਗੀ ਹੈਗੀ। ਮੈਂ ਤੈਨੂੰ ਇਹੋ ਜਿਹੀ ਕੀ ਕਿਹਾ ਕਿ ਜਾ ਕੇ ਨਸ਼ੇ ਕਰਕੇ ਆ?
ਤੇ ਜਦੋਂ 24 ਘੰਟੇ ਭਾਸ਼ਣ ਦਿੰਦੀ ਰਹਿਨੀ ਆ, 24 ਘੰਟੇ ਭਾਸ਼ਣ ਦਿੰਦੀ ਰਹਿਨੀ ਆ, ਤੇ ਬੰਦੇ ਨੇ ਕੁਝ ਕਰਨਾ ਹੀ ਆ ਕਿ ਨੇ?
ਤੇ ਜਦੋਂ ਤੁਸੀਂ ਕੰਮ ਓਦਾਂ ਦੇ ਕਰਨੇ ਤੇ ਭਾਸ਼ਣ ਤੇ ਮੈਂ ਆਪੇ ਦੇਣਾ ਵਾ। ਤੇ ਜੇ ਤੁਸੀਂ ਚੰਗੇ ਰਹੋ ਤੇ ਮੈਨੂੰ ਕੀ ਲੋੜ ਆ ਭਾਸ਼ਣ ਦੇਣ ਦੀ?
ਲੋਕਾਂ ਦੀਆਂ ਜਨਾਨੀਆਂ ਵਾ, ਕੱਖ ਨਹੀਂ ਬੰਦੇ ਕਰਦੇ, ਸਾਹਿਬ ਜੀ ਸਾਹਿਬ ਜੀ ਕਰਦੀਆਂ, ਮਗਰ ਮਗਰ ਤੁਰੀਆਂ ਫਿਰਦੀਆਂ। ਇੱਕ ਤੂੰ ਆ, ਲਹੂ ਪੀਤਾ ਮੇਰਾ।
ਉਹ ਜਨਾਨੀਆਂ ਹੋਰ ਹੋਣਗੀਆਂ ਜਿਹੜੇ ਬੰਦੇ ਕੰਮ ਨਹੀਂ ਕਰਦੇ ਤੇ ਸਾਹਿਬ ਜੀ ਕਰਨਗੀਆਂ। ਮੈਂ ਉਹਨਾਂ ਦੇ ਵਿੱਚੋਂ ਹੈ ਨਹੀਂ ਆ। ਮੈਂ ਉਂਤਰੀ ਕਦੇਸਣ ਨਹੀਂ ਹੈਗੀ ਮਗਰੋਂ ਆਈ ਕਿ ਨਸ਼ੇ ਪੱਤੇ ਕਰੋਗੇ ਤੇ ਕੁੱਟ ਖਾਊ ਤੇ ਮੈਂ ਤਾਂ ਵੀ ਤੁਹਾਡੇ ਕੋਲ ਬੈਠੀ ਰਹੂੰਗੀ। ਇਹ ਸੋਚ ਲਿਓ ਹੁਣ ਗਾੜੀ ਕੰਮ ਕੋਈ ਵੀ ਕਰਨ ਲੱਗਿਆ।
ਜਾ ਚੱਲ ਜਾ, ਜਾ ਮੇਰੇ ਲਾਗੋਂ ਚੱਲ ਜਾ, ਜਾ ਜਾ, ਮੈਂ ਬੜਾ ਤੰਗ ਈ ਅੱਗੇ, ਜਾ ਚੱਲ ਜਾ।
ਤੁਸੀਂ ਨਹੀਂ ਮੇਰੇ ਲਾਗੇ ਖੁਸ਼ ਬਹਿ ਕੇ ਤੇ ਮੈਂ ਕਿੱਧਰੋਂ ਤੁਹਾਡੇ ਲਾਗੇ ਖੁਸ਼ ਵਾਂ ਬਹਿ ਕੇ?
ਆ ਘੁੱਟ ਚਾਹ ਫੜਾ ਕੇ ਗਈ ਓ, ਭਾਸ਼ਣ ਦੇ ਦੇ ਪੰਗਲ ਕਰਤਾ, ਪਰਾਂ ਸੁੱਟ ਮਨਾ। ਮੈਂ ਕਰਨ ਡਿਆ, ਮੇਰਾ ਸਰੀਰ ਕਿਰਕਿਰ ਜਾਣ ਡਿਆ ਵਾ ਕਿ ਕੋਈ ਜੁਗਾੜ ਕਰਾਂ, ਮੇਰਾ ਦਿਮਾਗ ਉਧਰ ਵਾ ਤੇ ਇਹ ਬੁੱਢੀ ਆ।
ਲੈਕਚਰ ਦੇਈ ਜਾਂਦੀ ਮੇਰੇ ਲਾਗੇ। ਰੱਬਾ, ਕਰਾਂ ਘਰ ਕੋਈ ਜੁਗਾੜ। ਉੱਠ, ਇੱਥੇ ਬੈਠਿਆਂ ਤੇ ਨਹੀਂ ਤੇਰਾ ਗੁਜ਼ਾਰਾ ਹੋਣਾ। ਏਦਾਂ ਕਰਾਂ, ਹੋਰ ਤੇ ਕੋਈ ਜੁਗਾੜ ਨਹੀਂ ਬਣਨਾ। ਅੱਜ ਸੰਨੋ ਹੀ ਕੰਮ ਚਲਾਊਗੀ। ਉਹ ਡਰਦੀ ਕਿਉਂ ਆ? ਬੜੀ ਔਖੀ ਕਰਕੇ ਪਾਲਿਆ ਵੇ। ਕਿੱਥੇ ਵੜਦੀ ਜਾਂਦੀ ਸ਼ਦੈਣੇ? ਬਾਹਰ ਆ, ਤੈਨੂੰ ਕੰਮ ਪੈ ਗਿਆ ਤੇਰੇ ਨਾਲ। ਖਲੋ ਜਾ ਜਰਾ। ਕਿਤੇ ਬੱਧੀ ਬੜੀ ਕੱਸ ਕੇ ਆ ਤੇ ਵਾਦਾ ਵਾਦਾ ਚੀਜ਼ ਵੀ ਨਹੀਂ ਖੁੱਲਦੀ। ਮੀਤਰੀ ਜੱਸੂ ਨੂੰ ਕਰਦਾ ਫੋਨ ਤੇ ਕਹਿੰਦਾ ਰੁਪਈਆ 2000 ਦੇ ਦੇ ਤੇ ਅੱਜ ਦਾ ਡੰਗ ਤੇ ਸਰੇ।
ਆਵਾਜ਼ ਨਹੀਂ ਆਉਣ ਡਈ ਹੈਗੀ। ਫੇਰ ਨਾ ਨਖੱਤਾ ਕਿਤੇ ਬਾਹਰ ਚਲ ਜੇ ਤੇ ਮੇਰੇ ਭਾ ਦਾ ਹੋਰ ਸਿਆਪਾ ਪਾਵੇ। ਇਹਨੂੰ ਵੇਖਾਂ ਤੇ ਸਹੀ ਜਾ ਕੇ ਇਹਨੂੰ। ਇਹ ਗਿਆ ਕਿੱਧਰ ਵਾ ਏ? ਇੱਕ ਤੇ ਇਹਦੀ ਰਾਖੀ ਕਰਨੀ ਪੈਣ ਡਈ ਹੁਣ ਇਹਦੀ। ਹਾਏ, ਇੱਥੇ ਤੇ ਬੱਕਰੀ ਬੱਝੀ ਸੀ ਕਿੱਲੇ ਦੇ ਨਾਲ। ਹਾਏ, ਲੱਗਦਾ ਨਖੱਤਾ ਉਹ ਲੈ ਗਿਆ ਈ ਉਹ ਖੋਲ ਕੇ, ਗਰਕ ਜਾਣਾ ਨਾ ਹੋਵੇ ਤੇ।
ਤੁਰੀ ਆ ਗਾਂਹ ਫਟਾਫਟ।
ਹਾਏ ਵੇ ਤੇਰੇ ਰੱਖੇ ਜਾਣ, ਇਹਨੂੰ ਕਿੱਥੇ ਲੈ ਕੇ ਚੱਲਿਆ ਵਾ? ਛੱਡ ਉਹਨਾਂ ਬੱਕਰੀ ਨੂੰ।
ਉਹ ਕਿਤੇ ਨਹੀਂ ਲੈ ਕੇ ਚੱਲਿਆ।
ਹੁਣ ਇਹਦੀ ਕਸਰ ਰਹਿ ਗਈ ਸੀ, ਹੁਣ ਇਹਨੂੰ ਵੇਚ ਕੇ ਆਉਣਾ ਵਾ।
ਉਹ ਨਹੀਂ, ਮੇਰੇ ਨਾ ਯਾਰ ਦੇ ਸੈੱਲ ਘਟੇ ਆ ਤੇ ਉਹ ਕਹਿੰਦਾ ਬੱਕਰੀ ਦਾ ਦੁੱਧ ਦੇ ਕੇ ਜਾਵੀਂ ਮੈਨੂੰ, ਤੇ ਮੈਂ ਕਿਹਾ ਚੱਲ 4 ਦਿਨ ਤੂੰ ਬੱਕਰੀ ਰੱਖ ਲਾ।
ਜਿਹੜੇ ਯਾਰ ਦੇ ਘਟੇ ਨਾ ਸੈੱਲ, ਉਹਨੂੰ ਇੱਥੇ ਲਿਆ, ਮੈਂ ਪੁੱਛਦੀ ਨਾਲੇ ਉਹਨੂੰ ਵੀ ਤੇ ਨਾਲੇ ਤੈਨੂੰ ਵੀ। ਛੱਡ ਇਹਨੂੰ, ਛੱਡ।
ਉਹ ਮੈਂ ਲੈ ਆਉਣੀ ਆ, 2 ਕੁ ਦਿਨ ਬਾਅਦ ਲੈ ਆਉਣੀ ਆ।
ਇੱਕ ਦਿਨ ਦੀ 10 ਮਿੰਟ ਵਾਸਤੇ ਵੀ ਨਹੀਂ ਇਹਨੂੰ ਘਲਾਉਣਾ। ਤੇਰੇ ਤੇ ਤੇ ਇੱਕ ਇੱਕ ਮਿੰਟ ਤੇ ਹੁਣ ਰੱਖਣੀ ਪੈਣ ਡਈ ਐ ਰਾਖੀ। ਹੁਣ ਨਾ ਘਰੋਂ ਕੋਈ ਚੀਜ਼ ਜਾਣ ਦਿੱਤੀ ਮੈਂ। ਕਿੱਡਾ ਨਾ ਬੱਕਰੀ ਵੀ ਲੈ ਕੇ ਤੁਰ ਪਿਆ ਵਾ।
ਤੇ ਕੋਈ ਨਹੀਂ, ਜਦੋਂ ਸੌਂ ਜਾਏਂਗੀ ਤੇ ਉਦੋਂ ਰਾਤ ਨੂੰ ਲੈ ਜਾਊਂ, ਫੇਰ ਕੀ ਕਰ ਲੂੰਗੀ? ਕਿੱਡੀ ਖਰਾਬ ਬੁੱਢੀ ਆ।
ਗੁਰਨਾਮ, ਤੂੰ ਕੀ ਇੱਥੇ ਸੋਚੀ ਪਿਆ ਵਾ? ਬਾਹਰ ਕੰਮ ਕਰਨ ਵਾਲਾ ਪਿਆ ਵਾ, ਏਦਾਂ ਕਿੱਦਾਂ ਤੇਰਾ ਸਰੂਗਾ?
ਮੈਂ ਨਹੀਂ ਤਾਈ ਕੰਮ ਕੁੰਮ ਕਰਨਾ, ਮੇਰਾ ਨਹੀਂ ਜੀ ਕਰਦਾ ਕੰਮ ਕਰਨ।
ਕਿਉਂ, ਜੀ ਕਿਉਂ ਨਹੀਂ ਕਰਦਾ? ਉਹ ਜਿਹੜੀਆਂ ਮੱਝਾਂ ਦੋ ਬੱਧੀਆਂ ਵਾ, ਉਹਨਾਂ ਨੂੰ ਪੱਠਾ ਦੱਥਾ ਪਾਉਣਾ ਨਹੀਂ? ਪਾਣੀ ਧਾਣੀ ਦਾ ਟਾਈਮ ਹੋਇਆ ਹੁਣ।
ਮੈਂ ਨਹੀਂ ਪਾਉਣਾ ਪੱਠੇ ਪੁੱਠੇ, ਉਹਨਾਂ ਨੂੰ ਦੇ ਦੇ ਤੂੰ।
ਤੇ ਕਿਹਨੂੰ ਮੈਂ ਦਵਾਂ? ਉਦੋਂ ਤੂੰ ਪਹਿਲਾਂ ਛੇਤੀ ਨਾਲ ਲੈ ਆਇਆ ਵਾਂ, ਲਿਆਣ ਕੇ ਤੇ ਬੰਨ੍ਹ ਦਿੱਤੀਆਂ ਮੇਰੇ ਵਾਸਤੇ ਸਾਲੋ।
ਮੈਂ ਤੇ ਜਿਹੜਾ ਪੈਸੇ ਲਿਆਂਦੇ ਮੈਂ ਡੇਅਰੀ ਚੋਂ, ਉਹ ਛਿੰਦਾ ਖੋਹ ਕੇ ਲੈ ਗਿਆ। ਮੈਂ ਹੁਣ ਕੀ ਕਰਾਂ? ਮੇਰੇ ਕੋਲ, ਮੈਂ ਕਿੱਥੋਂ ਪੈਸੇ ਦੇਣੇ ਡੇਅਰੀ ਵਾਲੇ ਨੂੰ? ਉਹਨੇ ਪੈਸੇ ਮੰਗਣੇ ਹੁਣ।
ਫੇਰ ਕੀ ਏ ਪੁੱਤ, ਜੇ ਸਿੰਦਾ ਪੈਸੇ ਖੋਹ ਕੇ ਲੈ ਹੀ ਗਿਆ, ਤੂੰ ਦੁੱਧ ਹੋਰ 4 ਦਿਨ ਪਾਏਂਗਾ, ਆਪੇ ਤੇਰੇ ਪੈਸੇ ਲੱਥ ਜਾਣਗੇ। ਤੂੰ ਮੇਰਾ ਪੁੱਤ ਕਮਾਊ ਆ ਨਾ, ਸਿੰਦੇ ਵਾਂਗੂ ਨਖੁੱਟਾ ਥੋੜਾ ਵਾ। ਤੂੰ ਕਮਾਈ ਕਰ ਤਗੜਾ ਹੋ ਕੇ, ਓਨੇ ਕੁ ਪੈਸਿਆਂ ਦੀ ਕਿਹੜੀ ਗੱਲ ਵਾ, ਉਹ ਪੈਸੇ ਝੱਟ ਲੱਥ ਜਾਣੇ ਆ। ਐਵੇਂ ਸਿਰ ਸੁੱਟ ਕੇ ਨਹੀਂ ਬਹੀਦਾ ਹੋਈਦਾ।
ਨਹੀਂ ਤਾਈ ਤੂੰ, ਮੈਂ ਭਲਾ ਕਿੰਨੀ ਮਿਹਨਤ ਕੀਤੀ, ਕਿੰਨੇ ਪੱਠੇ ਪਾਏ, ਕਿੰਨੇ ਦਿਨ ਦੁੱਧ ਲੱਗ ਗਿਆ, ਫੇਰ 60,000 ਰੁਪਈਆ ਬਣਿਆ ਸੀ। ਦੁੱਧੀ ਆਂਦਾ, ਪੈਸੇ ਕਿੱਥੇ ਗਏ? ਮੈਂ ਵੀਰ ਨੇ ਖੋਹ ਲਏ।
ਮਿਹਨਤ ਤੇ ਪੁੱਤ ਮੈਨੂੰ ਪਤਾ ਤੂੰ ਕੀਤੀ ਆ, ਮੈਨੂੰ ਕਿਹੜਾ ਦੁੱਖ ਨਹੀਂਗਾ। ਹੁਣ ਜੇ ਅਸੀਂ ਏਦਾਂ ਢੇਰੀ ਢਾਹ ਕੇ ਬਹਿ ਰਵਾਂਗੇ ਤੇ ਸਾਨੂੰ ਕੌਣ ਰੋਟੀ ਟੁੱਕ ਦਊਗਾ?
ਮੈਨੂੰ ਨਹੀਂ ਪਤਾ ਪੁੱਤ।
ਬੱਕਰੀ ਤੇ ਲੈ ਗਈ ਆ, ਇਧਰੋਂ ਲਾਵਾਂ ਕੋਈ ਜੁਗਾੜ ਤਾਈ ਵੱਲੋਂ। ਉਹ ਕੂਲਰ ਜਿਹਾ ਪਿਆ ਈ ਓ, ਤੇ ਐਡਾ ਹਾਰਾ ਚੁੱਕਣਾ ਕਿੱਦਾਂ ਵਾ? ਤੇ ਨਾ ਇਹਦਾ ਕੁਛ ਮਿਲਣਾ ਹੀ ਆ ਹੁਣ। ਅੰਦਰ ਮਾਰ ਕੇ ਚੀਜ਼ ਨੂੰ ਝਾਤੀ, ਸ਼ਾਇਦ ਕੋਈ ਗੱਲ ਬਣ ਹੀ ਜਾਵੇ। ਲੈ, ਤਾਈ ਤੇ ਗੱਲੀਂ ਲੱਗੀ ਆ ਇੱਧਰ। ਏਦਾਂ ਕਰਾਂ, ਹੌਲੀ ਜਿਹੀ ਨਾਲ ਰਸੋਈ 'ਚ ਜਾਵਾਂ। ਚੱਲ, ਬਣ ਗਿਆ ਈ ਜੁਗਾੜ। ਸਿਲੰਡਰ ਵੇਚ ਕੇ ਬੋਤਲ ਤੇ ਲਈਏ, ਆਪੇ ਤਾਈ ਸਿਲੰਡਰ ਲੈਂਦੀ ਫਿਰੂਗੀ।
ਗੁਰਨਾਮ, ਜੇ ਤੈਨੂੰ ਬਾਹਲਾ ਫਿਕਰ ਪੈਸਿਆਂ ਦਾ ਵਾ ਨਾ, ਤੇ ਆਪਣਾ ਅਕਾਊਂਟ ਨੰਬਰ ਦੇ ਬੈਂਕ ਦਾ ਡੇਅਰੀ ਦੇ ਵਿੱਚ, ਤੇ ਆਪੇ ਅਕਾਊਂਟ 'ਚ ਤੇਰੇ 'ਚ ਪੈਸੇ ਪਾ ਦਿਆ ਕਰਨਗੇ। ਤੇ ਜੇ ਨਹੀਂ ਤੂੰ ਆਪਣਾ ਦੇਣਾ ਤੇ ਮੇਰਾ ਦੇ ਦੇ।
ਜੇ ਬੈਂਕ 'ਚੋਂ ਚੋਰੀ ਹੋ ਗਏ ਫੇਰ ਕਰਾਂਗੇ?
ਬੈਂਕ 'ਚ ਨਹੀਂ ਪੁੱਤ ਚੋਰੀ ਕਦੀ ਸੁਣਿਆ ਹੁੰਦਾ? ਉਹ ਸਰਕਾਰੀ ਬੈਂਕ ਵਾ, ਬੈਂਕ 'ਚ ਚੋਰੀ ਨਹੀਂ ਹੁੰਦੀ। ਐਨੇ ਐਨੇ ਪੈਸੇ ਬੈਂਕਾਂ 'ਚ ਸਭ ਕੁਝ, ਫਿਰ ਤੇ ਚੋਰੀਆਂ ਹੋਣ ਲੱਗਣ ਤੇ ਫਿਰ ਤੇ ਢੇਰ ਕਮਾਈ ਕਰ ਲਈ ਬੈਂਕਾਂ ਵਾਲਿਆਂ ਨੇ ਵੀ।
ਫੇਰ ਬੈਂਕ 'ਚ ਜਾਇਆ ਕਰਾਂਗੇ ਲੈਣ ਪੈਸੇ ਪਾਪਾ।
ਤੇ ਕੋਈ ਨਹੀਂ, ਮਾਂ ਪੁੱਤ ਬੈਂਕ 'ਚੋਂ ਲੈ ਆਇਆ ਕਰਾਂਗੇ ਕਢਾ ਕੇ, ਤੈਨੂੰ ਮੈਂ ਕੱਲੇ ਨੂੰ ਨਹੀਂ ਘਲਾਉਂਦੀ। ਹੋਰ ਦੱਸ ਕੀ ਆਹਨਾ ਵਾ?
ਚੱਲ ਠੀਕ ਆ ਫਿਰ, ਮੈਨੂੰ ਫਿਰ ਤੂੰ ਦੇ ਦੀਂ ਉਹ ਕੀ, ਮੈਂ ਦੇ ਦੂੰ ਡੇਅਰੀ ਵਾਲੇ ਨੂੰ ਖਾਤਾ ਜਿਹਾ।
ਮੈਂ ਦੇ ਦੂੰ ਤੈਨੂੰ ਖਾਤਾ ਤੇ ਤੂੰ ਉਹਨੂੰ ਬੈਂਕ ਡੇਅਰੀ ਵਾਲੇ ਨੂੰ ਖਾਤਾ ਆਪਣਾ ਦੇ ਆਵੀਂ, ਤੇ ਉਹਨੂੰ ਆਖੀਂ ਮੇਰੇ ਅਕਾਊਂਟ 'ਚ ਪੈਸੇ ਪਾ ਦਿਆ ਕਰ।
ਚੱਲ ਠੀਕ ਆ ਫਿਰ, ਸਵੇਰੇ ਦੇ ਦੂੰ ਉਹਨੂੰ।
ਆ ਸਵੇਰੇ ਦੇ ਦੀਂ।
ਹਾਂ, ਹੁਣ ਮੈਂ ਪੱਠੇ ਪਾਉਣਾ, ਚੱਲ ਠੀਕ।
ਆਹ ਪਾ ਮੇਰਾ ਪੁੱਤ ਪੱਠੇ ਤੇ ਪਾਣੀ ਪੂਣੀ ਡਾਹ ਮਈਆਂ ਨੂੰ, ਉੱਠ ਤਾਂ। ਐਵੇਂ ਦਿਲ ਨਹੀਂ ਛੱਡੀਦਾ ਹੋਈਦਾ।
ਠੀਕ ਆ।
ਐਵੇਂ ਦੱਸ ਵਿਚਾਰੇ ਦਾ ਦਿਲ ਦੁਖਾਇਆ। ਤੂੰ ਪੈਸੇ ਜੇ ਲੈਣੇ ਸੀ ਤੇ ਤੂੰ ਮੰਗ ਕੇ ਲੈ ਲਾ 200-400, ਤੂੰ ਸਾਰੇ ਖੋਹ ਕੇ ਤੇ ਗਾਂਹ ਗਿਆ ਵਾ। ਤੂੰ ਕੋਈ ਸ਼ਰਮ ਨੂੰ ਹੱਥ ਫੇਰ ਦੋ। ਜੇ ਉਹਨੇ ਪੋਰਿਆ ਪੋਰਿਆ ਕਰਕੇ ਦੁੱਧ ਵਿਚਾਰੇ ਨੇ ਪਾਇਆ ਸੀਗਾ ਤੇ ਡੇਅਰੀ 'ਚੋਂ ਜੇ ਪੈਸੇ ਲੈ ਕੇ ਆਇਆ ਸੀਗਾ ਤੇ ਹੱਦ ਹੋਈ ਓਦਾਂ ਸਿੰਦੇ ਵਾਲੀ ਵੀ।
ਮੰਮਾ ਜੀ, ਕੀ ਕਰਦੇ ਹੋ?
ਕੁਛ ਨੀ ਪੁੱਤ, ਡਈ ਸਲੈਬ ਸਾਫ਼ ਕਰਨ, ਤੂੰ ਦੱਸ।
ਮੰਮਾ ਜੀ, ਬੜੀ ਭੁੱਖ ਲੱਗੀ, ਮੈਨੂੰ ਚਾਹ ਨਾਲ ਪਰੌਂਠੀ ਦੇ ਦਿਓ।
ਤੇ ਪੁੱਤ, ਭੁੱਖ ਲੱਗੀ ਆ ਤੇ ਆਹ ਸਬਜ਼ੀ ਬਣਾਈ ਆ, ਰੋਟੀਆਂ ਪਕਾਈਆਂ, ਤੇ ਰੋਟੀ ਖਾ ਲੋ।
ਨਹੀਂ ਨਹੀਂ ਮੰਮਾ, ਮੇਰਾ ਮਨ ਕਰਨ ਡਿਆ, ਮੈਂ ਚਾਹ ਨਾਲ ਹੀ ਪਰੌਂਠੀ ਖਾਣੀ ਆ।
ਨੀ ਭੈਣਾ, ਤੈਨੂੰ ਤਾਂ ਸਬਜ਼ੀ ਦੇ ਨਾਲ ਮੈਂ ਕਹਿਣ ਡਈ ਆ, ਆ ਵੇਖ ਖੰਡ ਖਤਮ ਹੋਈ ਆ, ਤੇ ਤਾਂ ਕਰਕੇ ਕਹਿਣ ਡਈ ਆ ਕਿ ਸਬਜ਼ੀ ਦੇ ਨਾਲ ਖਾ ਲਾ।
ਨਹੀਂ, ਮੈਂ ਚਾਹ ਨਾਲ ਪਰੌਂਠੀ ਹੀ ਖਾਣੀ ਆ।
ਇਹ ਕਿਤੇ ਘੱਟ ਵਾ ਪਿਓ ਨਾਲੋਂ? ਉਹ ਜੇ ਜਿੱਦੀ ਆ ਤੇ ਇਹ ਉਤੋਂ ਦੋ ਰਤੀਆਂ ਤਾਂਹ ਵਾ। ਤੇ ਇੱਥੇ ਫਿਰ ਖਲੋ 2 ਮਿੰਟ ਤੇ ਮੈਂ ਤਾਈ ਵੱਲੋਂ ਚਾਹ ਖੰਡ ਲੈ ਕੇ ਆਉਣੀ ਆ ਤੇ ਫਿਰ ਬਣਾ ਕੇ ਦਿੰਨੀ ਤੈਨੂੰ।
ਮੈਂ ਪਤਾ ਨਹੀਂ ਕਿਉਂ ਖਿਜੇ ਖਿਜੇ ਰਹਿੰਦੇ ਆ ਤੇ ਪਾਪਾ ਨਾਲ ਵੀ ਲੜਦੇ ਰਹਿੰਦੇ, ਮੈਨੂੰ ਨੀ ਇੰਨਾ ਚੰਗਾ ਲੱਗਦਾ।
ਤਾਈ, ਕੀ ਕਰਨ ਡਈ ਆ?
ਵੇਖ ਲੈ ਪੁੱਤ, ਕਰਨਾ ਕੀ ਏ, ਝਾੜੂ ਡਈ ਓ ਲਾਉਣ। ਬਹਿ ਜਾ ਮੇਰੇ ਪੁੱਤ।
ਬਹਿਣਾ ਨਹੀਂ ਆ, ਮੈਨੂੰ ਨਾ ਖੰਡ ਦੇ ਜੇ ਹੈਗੀ ਆ, ਕੁੜੀ ਨਿੱਕੀ ਚਾਹ ਮੰਗਣ ਡਈ ਆ ਤੇ ਖੰਡ ਨਹੀਂ ਹੈਗੀ।
ਖੰਡ ਪੁੱਤ ਤੂੰ ਲੈ ਜੀਂ, ਬਹਿ ਜਾ, ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਚੱਲ ਜੀਂ ਤੂੰ, ਕੋਈ ਗੱਲ ਨਹੀਂ।
ਤਾਈ, ਮੈਂ ਬਹਿ ਤੇ ਜਾਵਾਂ ਤੇ ਪਰ 1 ਮਿੰਟ ਵੀ ਘਰ ਛੱਡਣ ਨੂੰ ਖਾਲੀ ਜੀ ਨਹੀਂ ਕਰਦਾ ਹੈਗਾ। ਉਹ ਬੱਕਰੀ ਮੇਰੀ ਲੈ ਚੱਲਿਆ ਸੀ ਖੋਲ ਕੇ ਤੇ ਉਹਦੇ ਕੋਲ ਫੜ ਕੇ ਤੇ ਹੁਣ ਮੈਂ ਬੰਨ੍ਹ ਕੇ ਆਈ ਹਾਂ ਤੇ ਕੁੜੀ ਨੂੰ ਘਰ ਬਿਠਾ ਲਿਆਈ ਹਾਂ ਕਿ 2 ਮਿੰਟ ਤੂੰ ਬਹਿ ਤੇ ਮੈਂ ਖੰਡ ਤਾਈ ਵੱਲੋਂ ਫੜ ਕੇ ਲਿਆਵਾਂ ਤੇ ਤੂੰ ਮੈਨੂੰ ਖੰਡ ਦੇ ਦੇ ਛੇਤੀ ਨਾਲ ਤੇ ਮੈਂ ਘਰ ਜਾਵਾਂ।
ਆਇਆ ਗੁਰਮੀਤ, ਇੰਨਾ ਹੀ ਚੱਲ ਗਿਆ ਜਿਹੜਾ ਬੱਕਰੀ ਖੋਲ ਕੇ ਲੈ ਗਿਆ। ਤੂੰ ਕਿਉਂ ਨਹੀਂ ਉਹਨੂੰ ਰੋਕਦੀ ਤੂੰ?
ਤਾਈ, ਬਥੇਰਾ ਰੋਕਦੀ, ਹੁਣ ਮੈਂ ਕੀ ਕਰਾਂ? ਤੇਰੇ ਕੋ ਕਿਹੜਾ ਲੁਕਾ ਵਾ ਕਿਸੇ ਗੱਲ ਦਾ, ਸਾਰਾ ਤਾਂ ਤੈਨੂੰ ਪਤਾ ਵਾ।
ਨਹੀਂ ਪਤਾ ਰੇ ਗੁਰਮੀਤ ਮੈਨੂੰ ਸਾਰਾ ਹੀਗਾ। ਸ਼ੁਕਰ ਕਰ ਉਹਨੇ ਬੱਕਰੀ ਨੂੰ ਹੱਥ ਪਾਇਆ, ਤੈਨੂੰ ਨਹੀਂ ਕਿਤੇ ਹੱਥ ਪਾਇਆ ਉਹਨੇ ਵੇਚਣ ਨੂੰ।
ਤਾਈ, ਤੈਨੂੰ ਮਖੌਲ ਸੁੱਝਣ ਡੇ ਆ, ਮੇਰੇ ਤੇ ਜਾਨ ਤੇ ਬਣੀ ਆ ਮੇਰੀ ਤੇ, ਤੇ ਤੂੰ ਮਖੌਲ ਕਰਨ ਡਈ ਜੇ ਤੇਰੇ ਘਰ ਮੈਂ ਖੰਡ ਲੈਣ ਆਈ ਆ ਤੇ।
ਗੁਰਮੀਤ, ਮੈਂ ਮਖੌਲ ਨਹੀਂ ਕਰਨ ਡਈ, ਮੈਂ ਤੇਰੇ ਨਾਲ ਗੱਲ ਕੀਤੀ ਆ ਵੀ ਆਪ ਰਵੀਂ ਸਮਝ ਸੋਚ ਕੇ ਖਿਆਲ ਦੇ ਨਾਲ, ਇਹ ਨਾ ਤੂੰ ਸੁੱਤੀ ਰਹਿ ਜਾ ਤੇ ਤੈਨੂੰ ਚੁੱਕ ਕੇ ਉਹ ਲੈ ਜੇ। ਤੇ ਤੂੰ ਮੇਰਾ ਪੁੱਤ ਬਹੋ, ਮੈਂ ਚਾਹ ਬਣਾਉਣੀ, ਨਾਲੇ ਤੂੰ ਪੀ ਲੈ ਤੇ ਨਾਲੇ ਕੁੜੀ ਲਈ ਘੁੱਟ ਲੈ ਜਾ। ਮਹਾਰਾਜ ਨੇ ਦੁੱਧ ਮੈਨੂੰ ਖੁੱਲਾ ਦਿੱਤਾ ਵਾ।
ਕੋਈ ਨਹੀਂ ਤਾਈ, ਖੁੱਲਾ ਦਿੱਤਾ ਵਾ ਨਾ, ਪਰਮਾਤਮਾ ਸਾਰਿਆਂ ਨੂੰ ਖੁੱਲਾ ਏਦਾਂ ਹੀ ਦੁੱਧ ਦਵੇ। ਤੇ ਪਰ ਮੈਨੂੰ ਤੂੰ ਨਾ ਖੰਡ ਕੌਲੀ ਦੇ ਦੇ ਤੇ ਮੈਂ ਘਰ ਜਾ ਕੇ ਆਪਣੀ ਕੁੜੀ ਨੂੰ ਵੀ ਦਵਾਂ ਚਾਹ ਤੇ ਨਾਲੇ ਮੈਂ ਆਪ ਵੀ ਪੀਵਾਂ।
ਨਹੀਂ, ਇਹਨੂੰ ਪਹਿਲਾਂ ਮੈਂ ਚਾਹ ਬਣਾ ਕੇ ਪਿਆਲਾਂ, ਮੱਥਾ ਡੰਮਾ ਇਹਦਾ। ਆਹੇ, ਗੈਸ ਸਿਲੰਡਰ ਤੇ ਕੱਲ ਪਰਸੋਂ ਭਰਾਇਆ ਹਲੇ। ਹਾਏ ਮੈਂ ਮਰ ਗਈ, ਨੀ ਮੈਂ ਲੁੱਟੀ ਗਈ, ਨੀ ਬੱਕਰੀ ਉਹਨੇ ਬਚਾ ਲਈ ਤੇ ਸੰਨ੍ਹ ਲਾ ਗਏ ਮੇਰੇ ਹੀ, ਸਿਲੰਡਰ ਚੁੱਕ ਕੇ ਲੈ ਗਿਆ ਈ ਓ।
ਕੀ ਹੋਇਆ ਤਾਈ?
ਨੀ ਹੋਣਾ ਕੀ ਆ, ਤੂੰ ਬੱਕਰੀ ਆਪਣੀ ਬਚਾਉਂਦੀ ਬਚਾਉਂਦੀ ਮੇਰਾ ਸਿਲੰਡਰ ਚੁੱਕ ਕੇ ਲੈ ਗਿਆ ਈ, ਮੇਰੇ ਘਰ ਨੂੰ ਸੰਨ੍ਹ ਲਾ ਗਿਆ ਈ ਓ।
ਨਹੀਂ ਤਾਈ, ਉਹਨਾਂ ਥੋੜਾ ਖੜਿਆ ਹੋਣਾ ਵਾ ਸਿਲੰਡਰ ਤੇਰਾ, ਤੂੰ ਤੇ ਘਰੇ ਹਾਂ ਤੇ ਸਿਲੰਡਰ ਕਿਹੜੇ ਵੇਲੇ ਲੈ ਜਾਣਾ ਉਹਨੇ? ਤਾਈ, ਨਾ ਰੌਲਾ ਪਾ, ਮੈਂ ਅੱਗੇ ਬੜੀ ਦੁਖੀ ਹਾਂ। ਤੇ ਤੂੰ ਏਦਾਂ ਕਰ, ਮੇਰੇ ਘਰ ਨਾ ਦੋ ਸਿਲੰਡਰ ਪਏ ਆ, ਇੱਕ ਤੂੰ ਲੈ ਲਾ।
ਨੀ ਗੁਰਮੀਤ, ਸਿਲੰਡਰ ਤੇ ਮੈਂ ਲੈ ਆਊਂ, ਤੂੰ ਐਨੇ ਉਹਦੇ ਕਿਉਂ ਪਰਦੇ ਪਾਉਣੀ ਆ? ਮੈਨੂੰ ਦੱਸ ਕਿੰਨੇ ਕੁ ਪਰਦੇ ਪਾਏਂਗੀ? ਏਦਾਂ ਕਰ, ਚਾਹੇ ਤੈਨੂੰ ਸੈਂਟਰ ਸੁੱਟ ਤੇ ਚਾਹੇ ਇਹਨੂੰ ਉੱਥੇ ਥਾਣੇ ਫੜਾ ਦੇ ਕਿਤੇ।
ਤਾਈ, ਤੂੰ ਤੇ ਏਦਾਂ ਕਹਿ ਦਿੰਨੀ ਆ, ਪਰ ਮੈਂ ਕਿੱਦਾਂ ਜਿਹਨੂੰ ਉੱਥੇ ਛੱਡ ਆਵਾਂ ਤੇ ਕਿੱਦਾਂ ਥਾਣੇ ਫੜਾ ਦਾਂ? ਫਿਰ ਵੀ ਮੇਰਾ ਬੰਦਾ ਵਾ, ਖਾਂਦਾ ਨਸ਼ੇ ਤੇ ਆਪੇ ਹਟ ਜਾਊਗਾ। ਹੁਣ ਮੈਂ ਕਹਿੰਨੀ ਤੇ ਹੈਗੀ ਆ ਉਹਨੂੰ, ਦੁਆਲੇ ਤੇ ਹੁੰਨੀ ਆ ਉਹਦੇ ਕਿ ਛੱਡ ਦੇ, ਕਿ ਤਾਂ ਨਿਆਣਿਆਂ ਦੇ ਮੂੰਹ ਵੱਲ ਵੇਖ ਕੇ ਤੇ ਛੱਡ ਹੀ ਦਵੇ ਨਸ਼ੇ।
ਗੁਰਮੀਤ ਘਰ ਨੂੰ ਸੰਨਾਂ ਲੱਗਣ ਡੈ ਪਈਆਂ, ਉਧਰ ਤੇਰੇ ਲੱਗਣ ਡੈ ਪਈਆਂ, ਉਧਰ ਤਾਈ ਦੇ ਲੱਗਣ ਡੈ ਪਈਆਂ, ਤੇ ਕਿੰਨਾ ਕੁ ਸੁਧਰੂਗਾ ਦੱਸ ਨਾ? ਉਹਨੇ ਸੁਧਰਨਾ ਨਹੀਂ, ਉਹਨੇ ਵਿਗੜਨਾ ਹੀ ਓ ਹੁਣ।
ਕੋਈ ਨਹੀਂ ਤਾਈ, ਮੈਂ ਪੂਰਾ ਉਹਦਾ ਧਿਆਨ ਰੱਖਦੀ ਆ, ਮੈਂ ਉੱਤੇ ਨਾ ਕੰਟਰੋਲ ਕਰ ਲੈਣਾ ਵਾ। ਤੇ ਮੈਂ ਕੋਈ ਗੱਲ ਨਹੀਂ, ਤੇਰਾ ਸਿਲੰਡਰ ਜਿਹੜਾ ਨਾ ਤੂੰ ਮੇਰਾ ਘਰੋਂ ਆਣ ਕੇ ਇੱਕ ਲੈ ਆਵੀਂ, ਤੇ ਭੈਣ ਬਣ ਕੇ ਕਿਸੇ ਨੂੰ ਦੱਸੀ ਨਾ, ਰੌਲਾ ਨਾ ਪਾਵੀਂ, ਚੰਗਾ?
ਹਾਏ ਰੱਬਾ, ਅੱਗੇ 8-9 ਹਜ਼ਾਰ ਰੁਪਈਆ ਉਹਦਾ ਮੁੰਡੇ ਦਾ ਖੋਹ ਲਿਆ, ਹੁਣ ਆਹ 10,000 ਦਾ ਸਿਲੰਡਰ ਲੈ ਗਿਆ ਚੁੱਕ ਕੇ। ਮੈਂ ਕਿੱਥੋਂ ਲਾਉਂਗੀ ਸਿਲੰਡਰ? ਕਿੰਨੀਆਂ ਕੁ ਮੇਰੀਆਂ ਚੱਟੀਆਂ ਭਰੂੰਗੀ ਇਹਦੀਆਂ? ਕਿੱਥੋਂ ਅਸੀਂ ਇੰਨੀ ਕਮਾਈ ਕਰਾਂਗੇ ਤੇ ਕਿੱਥੋਂ ਸਾਡੀ ਪੂਰੀ ਹੋਊਗੀ ਇਹ? ਇਹ ਤੇ ਬਹੁਤ ਗੱਲ ਮਾੜੀ ਸਿੰਦੇ ਵਾਸਤੇ ਤੇ।
ਨਹਾਉਣ ਵੜੀ ਓ। ਮੈਂ ਤਾਂ ਨੀ ਕਿਤੇ ਇੱਥੇ ਤਿਲਕ ਕੇ ਡਿੱਗ ਜਾ, ਲੱਤ ਬਾਂਹ ਤੇਰੀ ਟੁੱਟ ਜੇ, ਕਿਤੇ ਤੂੰ ਇੱਥੇ ਮਰ ਜੇ, ਨਿਕਲੇ ਨਾ ਬਾਹਰ। ਜਿਹੜੀ ਮੈਂ ਸਕੀਮ ਘੜਦੀ ਉਹੀ ਫੇਲ ਕਰੀ ਜਾਂਦੀ ਆ। ਕੋਈ ਨਹੀਂ, ਨਿਕਲ ਬਾਹਰ ਹੁਣ ਤੂੰ, ਫੇਰ ਮੇਰੇ ਦਿਮਾਗ 'ਚ ਕੁਝ ਆਉਣ ਡਿਆ ਵਾ। ਨਹਾ ਲਿਆ ਮੇਰੇ ਪੁੱਤ ਨੇ?
ਹਾਂ, ਨਹਾ ਲਿਆ ਮੰਮੀ।
ਚੱਲ ਤੂੰ ਏਦਾਂ ਕਰ ਕਿ ਤੂੰ ਇੱਥੇ ਰੈਸਟ ਕਰ, ਲੰਮੇ ਪੈ। ਤੇ ਅੱਜ ਰੋਟੀ ਪਾਣੀ ਦਾ ਨਾ ਟੈਨਸ਼ਨ ਲਈਂ, ਰੋਟੀ ਪਾਣੀ ਮੈਂ ਆਪੇ ਕਰਦੀ ਆ।
ਉਹ ਕੋਈ ਨਹੀਂ ਮੰਮੀ, ਦੋ ਤੇ ਰੋਟੀਆਂ ਲਾਉਣੀਆਂ ਵਾ, ਇੱਥੇ ਕਿਹੜੇ 10 ਜਾਣੇ ਆ, ਦੋਵੇਂ ਮਾਵਾਂ ਧੀਆਂ ਤੇ ਹੈਗੀਆਂ ਵਾ। ਤੇ ਝੱਟ ਹੀ ਆਪਾਂ ਰੋਟੀ ਲਾਹ ਲੈਣੀ ਆ, ਰੋਟੀ ਕਿਹੜਾ ਲੰਬਾ ਟਾਈਮ ਲੱਗਣਾ।
ਕੋਈ ਨਹੀਂ, ਤੂੰ ਪੈ ਜਾ ਲੰਮੇ, ਸੌਂ ਇੱਥੇ। ਮੈਂ ਲਾਹ ਲੈਣੀ ਰੋਟੀਆਂ, ਮੈਂ ਕਰ ਲੂੰ ਆਪੇ ਕੰਮ, ਤੂੰ ਪੈ ਜਾ ਘੜੀ ਲੰਮੇ, ਰੈਸਟ ਕਰ ਲਾ।
ਰੈਸਟ ਕੀ ਕਰਨੀ ਆ? ਚਾਹ ਬਣਾ ਲੈਂਦੇ ਘੁੱਟ ਕੁ ਤੇ ਉਹ ਵਧੀਆ ਨਹੀਂ।
ਚੱਲ ਕੋਈ ਨਹੀਂ, ਚਾਹ ਪੀ ਲੈਨੇ, ਮੈਂ ਕਿਹਾ ਟਾਈਮ ਤੇ ਹੋ ਜੇ ਚਾਹ ਦਾ, ਪੀ ਲੈਨੇ, ਪੈ ਲਾ ਘੜੀ।
ਟਾਈਮ ਨਾਲ ਹੀ ਚਾਹ ਪੀਣੀ ਹੁੰਦੀ ਮਾਤਾ।
ਲੈ ਬੰਦਾ 4 ਕੁ ਤੇ ਵੱਜਣ ਦੇ, ਮੁੜ ਕੇ ਫੇਰ ਜੀ ਕਰੂਗਾ ਦੋਹਰੇ।
ਲੈ, ਪੈ ਗਈ ਉਹ ਲੰਮੇ ਮੈਂ ਤੇ।
ਕੋਈ ਨਹੀਂ, ਮੈਂ ਤੈਨੂੰ ਚਾਹ ਬਣਾ ਕੇ ਫੇਰ ਠਾ ਲੂੰਗੀ ਹੁਣ। ਕੋਈ ਨਹੀਂ, ਸੌਂ ਜਾ, ਅੱਜ ਤੈਨੂੰ ਪੱਕੀ ਸਵਾਲਦੀ ਆ, ਵੇਖੀਂ ਸਹੀ ਤੇਰਾ ਹਾਲ ਕੀ ਕਰਨਾ ਵਾ। ਮੇਰਾ ਵੀ ਹੁਣ ਦਿਮਾਗ ਡਿਆ ਕੰਮ ਕਰਨ ਵੀ ਏਦਾਂ ਕਰਨੀ। ਚਾਹ ਬਣਾ ਕੇ ਮੰਮੀ ਲੈ ਆ, ਨਾਲ ਵੀ ਕੁਛ ਲਿਆਉਣੀ ਤੇਰੇ ਚਾਹ ਲਈ, ਵੇਖੀਂ ਸਹੀ ਤੂੰ। ਚੱਲ ਮਨਾ, ਇੱਥੇ ਰੱਖਿਆ ਤਾਂ ਹੈਗਾ ਸੀ ਸਮਾਨ ਆਪਣਾ, ਲੈ ਵੀ ਏਦਾਂ ਨਹੀਂ ਸੂਤਰ ਆਉਣਾ। ਇਹ ਆ ਵੀ ਬੋਟ ਵੀ ਲੱਗ ਗਈ ਆ। ਮੰਜੀ ਵੀ ਲੋਹੇ ਦੀ ਆ। ਅੱਜ ਤੇਰਾ ਤੇ ਨਾ ਕੰਮ ਹੋਇਆ ਈ ਲੈ, ਅੱਜ ਨਾ ਤੂੰ ਬਚੀ, ਮੇਰੀਆਂ ਸਾਰੀਆਂ ਸਕੀਮਾਂ ਫੇਲ ਕਰੀ ਜਾਂਦੀ ਆ। ਸੌਂ ਜਾ ਹੁਣ ਗੂੜ੍ਹੀ ਨੀਂਦੇ।
ਹਾਏ ਸੱਪ, ਹਾਏ, ਮੰਜੀ ਸੱਪ ਚੜ ਗਿਆ। ਹਾਏ ਹਾਏ, ਬੱਤੀ ਦੀ ਤਾਰ ਇਹ ਇੱਥੇ ਕਿੱਦਾਂ ਆ ਗਈ? ਟੁੱਟ ਕੇ ਡਿੱਗੀ? ਵੇਖਾਂ ਸਹੀ ਜਾ ਕੇ। ਹਾਏ ਹਾਏ, ਹੁਣੇ ਬੱਤੀ ਆਉਂਦੀ ਹੁੰਦੀ ਤਾਂ ਮੈਂ ਨਾਲ ਲੱਗ ਜਾਣਾ ਸੀ। ਇਹ ਕਿੱਥੋਂ ਆ ਗਈ? ਮੰਮੀ, ਇਹ ਕੰਡੇ ਆ।